ਜ਼ਿਆਦਾ ਕਿਤੇ ਸ਼ੂਗਰ ਨਾ ਹੋ ਜਾਵੇ, ਬਹੁਤ ਜ਼ਿਆਦਾ ਤੁਸੀਂ ਮਿੱਠਾ ਖਾ ਰਹੇ ਹੋ ਅੱਜ ਬੜੀ ਦੇਰ ਬਾਅਦ।
ਤਾਂ ਤੁਸੀਂ ਦੇਖਿਆ ਹੋਣਾ ਵੀ ਹਮੇਸ਼ਾ ਲੋਕੀ ਐਮਐਲਏ ਜਿੱਤਦੇ ਆ ਤਾਂ ਵੰਡਦੇ ਆ।
ਇਹ ਹਾਰਨ ਕਰਕੇ।
ਇਹ ਹਾਰਨ ਕਰਕੇ। ਅਸੀਂ ਤਰਨ ਤਾਰਨ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਬਾਲਟੀ ਜਿਹੜੀ ਮੁੱਧੀ ਪਾਤੀ।
ਸ਼ਿਵ ਸੈਨਾ ਦੀਆਂ ਗੱਲਾਂ ਨਾਲ ਲੋਕ ਜਾਗਰੂਕ ਹੋ ਰਹੇ ਆ, ਪੰਜਾਬ ਦੇ ਲੋਕ ਜਾਗਰੂਕ ਹੋ ਰਹੇ ਆ।
ਬਿਲਕੁਲ, ਇਹ ਰਿਜ਼ਲਟ ਤੁਹਾਡੇ ਸਾਹਮਣੇ ਆ। ਇਹ ਖੁਸ਼ੀ ਇਸ ਲਈ ਮਨਾਈ ਜਾ ਰਹੀ ਹੈ। ਲੋਕਾਂ ਨੇ ਇਹ ਚੀਜ਼ ਦੱਸਤੀ, ਸਾਨੂੰ ਕਾਤਲਾਂ ਦੀ ਲੋੜ ਨਹੀਂ ਹੈਗੀ।
ਅਸੀਂ ਨਾ ਪੰਜਾਬ ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ, ਜਿੱਥੇ ਉਹਦਾ ਭਰਾ ਜੇਲ੍ਹ 'ਚ ਹੈ ਨਾ, ਉੱਥੋਂ ਸਾਰੀਆਂ ਬਾਲਟੀਆਂ ਚੱਕ ਪਤਾ ਕਿਉਂ?
ਚੱਕ ਲੈਣ, ਕਤਲ
ਉਹਨੇ ਹੁਣ ਉਹਦਾ ਦਿਮਾਗ ਹਿਲ ਜਾਣਾ, ਜਦੋਂ ਉਹਨੇ ਬਾਲਟੀ ਦੇਖਿਆ ਕਰਨੀ ਉਹਨੇ ਪਾਗਲ ਹੋ ਜਾਇਆ ਕਰਨਾ।
ਇਹਦਾ ਆਈਡੀਅਲ ਕੌਣ ਸੀਗਾ? ਅੰਮ੍ਰਿਤਪਾਲ, ਜਿਹਨੇ ਪੰਜਾਬ ਲੰਬੂ ਲਾਉਣ ਦੀ ਪੂਰੀ ਤਿਆਰੀ ਕੀਤੀ ਸੀ। ਇਹਦਾ ਆਈਡੀਅਲ ਕੌਣ ਸੀ? ਇਹਦਾ ਭਰਾ ਮਨਦੀਪ ਸਿੰਘ, ਜਿਹਨੇ ਦੋ ਕਤਲ ਕੀਤੇ। ਇਹ ਬਾਲਟੀ ਐ ਸੀ ਜੋ ਸਾਡੀ ਮਿਹਨਤ ਹੁੰਦੀ ਗਈ, ਸਾਡੀ ਮਿਹਨਤ ਹੁੰਦੀ ਗਈ, ਹੁੰਦੀ ਗਈ, ਬਾਲਟੀ
ਅੱਜ ਮਤਲਬ ਤੁਹਾਡੀ ਮਿਹਨਤ ਰੰਗ ਲਿਆਈ ਕਹਿ ਸਕਦੇ ਹੋ।
ਬੜੀ ਬੜੀ।
ਤਰਨ ਤਾਰਨ ਦੇ ਵਿੱਚ ਸ਼ਿਵ ਸੈਨਾ ਨੇ ਕੋਈ ਕੈਂਡੀਡੇਟ ਨਹੀਂ ਖੜਾ ਕੀਤਾ, ਜੇ ਖੜਾ ਕੀਤਾ ਤੇ ਉਹਨੂੰ ਤੁਸੀਂ ਸਮਰਥਨ ਨਹੀਂ ਦਿੱਤਾ, ਜੇ ਸਮਰਥਨ ਨਹੀਂ ਮਿਲਿਆ ਤੇ ਉਹ ਕੈਂਡੀਡੇਟ ਇਲੈਕਸ਼ਨ ਕਿੱਦਾਂ ਲੜਿਆ ਔਰ ਹਾਰਿਆ ਕੌਣ ਤੇ ਜਿੱਤਿਆ ਕੌਣ, ਇਹ ਨਹੀਂ ਸਮਝ ਆ ਰਹੀ ਵੀ ਲੱਡੂ ਕਿਸ ਚੀਜ਼ ਦੇ ਵੰਡੇ ਜਾ ਰਹੇ ਸ਼ਿਵ ਸੈਨਾ ਵੱਲੋਂ।
ਤੁਸੀਂ ਵੀ ਚਾਹੋਗੇ ਵੀ ਪੰਜਾਬ ਦਾ ਮੁੱਖ ਮੰਤਰੀ ਕੋਈ ਅੱਛਾ ਵਿਅਕਤੀ ਬਣੇ, ਕੋਈ ਪੰਜਾਬ ਦਾ, ਕੋਈ ਸਾਡੇ ਵਿਧਾਨ ਸਭਾ ਖੇਤਰ ਦਾ ਐਮਐਲਏ ਵੀ।
ਨਹੀਂ, ਹੁਣ ਪੰਜਾਬ ਦਾ ਮੁੱਖ ਮੰਤਰੀ ਅੱਛਾ ਨਹੀਂ ਹੈ, ਅੱਛੀ ਸੋਚ ਨਹੀਂ, ਤੁਹਾਡੀ ਗੱਲ ਦਾ ਤੁਸੀਂ ਜਵਾਬ, ਤੁਸੀਂ ਗੱਲ ਕਰਦੇ ਹੋ, ਉਹਦਾ ਗੱਲ ਦਾ ਜਵਾਬ।
ਮੈਂ ਜਿਹੜੀ ਗੱਲ ਕਰਦਾ ਪਿਆ।
ਜ਼ਿਆਦਾ ਖੁਸ਼ੀ ਕਿਸ ਗੱਲ ਦੀ ਹੈ ਵੀ ਲੋਕਾਂ ਨੇ ਤੁਹਾਡੀ ਗੱਲ, ਸ਼ਿਵ ਸੈਨਾ ਦੀ ਗੱਲ ਮੰਨਣੀ ਸ਼ੁਰੂ ਕਰਤੀ ਹੈ ਕਿ ਮਨਦੀਪ ਸਿੰਘ ਹਾਰ ਗਿਆ ਉਹਦੀ ਗੱਲ ਸ਼ੁਰੂ ਕਰਤੀ? ਖੁਸ਼ੀ ਜ਼ਿਆਦਾ ਕਿਸ ਗੱਲ ਦੀ ਹੈ? ਬੀਜੇਪੀ ਹਜੇ ਵੀ ਉੱਥੇ ਪੰਜਵੇਂ ਨੰਬਰ ਤੇ ਹੈ। ਇਹ ਨਹੀਂ ਸਮਝ ਆਈ ਵੀ ਜੇ ਤੁਹਾਡੇ ਵਰਗੇ ਏਡੇ ਵੱਡੇ ਲੀਡਰ ਉੱਥੇ ਜਾ ਕੇ ਗੱਲ ਕੀਤੀ ਹੈ ਹਿੰਦੂਆਂ ਨੇ ਇੱਕ ਸਟੇਜ ਤੇ ਇਕੱਠੇ ਹੋਣ ਦੀ, ਤਾਂ ਪਰ ਬੀਜੇਪੀ ਨੂੰ ਵੋਟ ਫੇਰ ਕਾਸਟ ਨਹੀਂ ਹੋਈ, ਇਹਦਾ ਰੀਜ਼ਨ ਕੀ ਹੈ?
ਬੀਜੇਪੀ ਕਦੇ ਵੀ ਆਪਣੇ ਮੂੰਹ 'ਚ ਸ਼ਬਦ ਹਿੰਦੂ ਸ਼ਬਦ ਤੱਕ ਮੂੰਹ 'ਚ ਨਹੀਂ ਪਾਉਂਦੀ।
ਨਾਰਾਜ਼ਗੀ ਤੁਹਾਡੀ ਫਿਰ ਤਾਂ ਸਾਰੀਆਂ ਪਾਰਟੀਆਂ ਨਾਲ, ਕਿਸੇ ਪਾਰਟੀ ਦੇ ਹੱਕ 'ਚ ਹੈਗੇ ਆਪਾਂ? ਨਹੀਂ, ਕਿਸੇ ਪਾਰਟੀ ਦੇ ਹੱਕ 'ਚ ਹੈਗੇ ਆਪਾਂ? ਟੰਡਨ ਸਾਹਿਬ, ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ, ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ।
ਜਿਹੜੀ ਪਾਰਟੀ ਹਿੰਦੂ ਹਿੱਤ ਦੀ ਗੱਲ ਕਰੂਗੀ, ਜਿਹੜੀ ਰਾਸ਼ਟਰ ਹਿੱਤ ਦੀ ਗੱਲ ਕਰੂਗੀ, ਸ਼ਿਵ ਸੈਨਾ ਪੰਜਾਬ ਹਿੰਦੂ ਕੋਰ ਕਮੇਟੀ, ਹਿੰਦੂ ਪੰਚਾਇਤ ਉਹਦੇ ਨਾਲ ਹੈ।
ਬੀਜੇਪੀ ਨਹੀਂ ਕਰ ਰਹੀ ਹਿੰਦੂਆਂ ਦੀ ਗੱਲ?
ਨਹੀਂ, ਅਸੀਂ ਇਹ ਕਹਿ ਨਹੀਂ ਰਹੇ ਬੀਜੇਪੀ ਨਹੀਂ ਕਰ ਰਹੀ।
ਟੰਡਨ ਸਾਹਿਬ ਕਹਿ ਰਹੇ।
ਚਲੋ ਛੱਡੋ ਥਾਪਰ ਸਾਹਿਬ, ਥਾਪਰ
ਬੀਜੇਪੀ ਹਿੰਦੂਆਂ ਦੀ ਗੱਲ ਕਰ ਰਹੀ ਹੈ ਕਿ ਨਹੀਂ ਕਰ ਰਹੀ?
ਪੰਜਾਬ ਦੇ ਅੰਦਰ ਆ ਕੇ ਉਹ ਹਿੰਦੂਆਂ ਦੀ ਗੱਲ ਕਰੇ।
ਕਰਨੀ ਨਹੀਂ, ਅਜੇ ਤੱਕ ਨਹੀਂ ਕਰ ਰਹੀ।
ਕਹਿੰਦੇ ਕਰ ਰਹੀ ਹੈ, ਨਹੀਂ ਕਰ ਰਹੀ, ਕਹਿੰਦੇ ਕਰੇ।
ਪ੍ਰਧਾਨ ਜੀ ਦਾ ਕਹਿਣਾ ਬੀਜੇਪੀ ਕੰਮ ਹੀ ਗੱਲ ਹੀ ਨਹੀਂ ਕਰ ਰਹੀ ਹਿੰਦੂਆਂ ਦੀ ਕਹਿੰਦੇ।
ਬਿਲਕੁਲ ਨਹੀਂ ਕਰ ਰਹੀ।
ਟੰਡਨ ਸਾਹਿਬ, ਤੁਸੀਂ ਤਰਨ ਤਾਰਨ ਜੇ ਇਲੈਕਸ਼ਨ ਆ ਫਿਰ ਬੀਜੇਪੀ ਨੂੰ ਅੱਖਾਂ ਦਿਖਾਣੀਆਂ ਸੀ ਨਾ ਵੀ ਸਾਡੀ ਗੱਲ ਨਹੀਂ ਕਰੋਗੇ ਤਾਂ ਤੁਹਾਡਾ ਵੀ ਵਿਰੋਧ ਕੀਤਾ ਜਾਏਗਾ। ਤੁਸੀਂ ਤਾਂ ਅਲੱਗ ਵਿਰੋਧ ਚਲਾ ਲਿਆ ਉੱਥੇ, ਤੁਸੀਂ ਅਲੱਗ ਵਿਰੋਧ ਚਲਾ ਲਿਆ ਉੱਥੇ। ਕਾਂਗਰਸ ਕਹਿੰਦੇ ਹਿੰਦੂਆਂ ਦੀ ਗੱਲ ਕਰਦੀ, ਪਰ ਉਹਨੂੰ ਵੀ ਚੌਥੇ ਪੰਜਵੇਂ ਨੰਬਰ ਤੇ ਮਾਰਿਆ ਤਰਨ ਤਾਰਨ ਦੇ ਲੋਕਾਂ ਨੇ।
ਮੈਂ ਫਿਰ ਕੀ ਕਿਹਾ?
ਅੱਜ ਤੋਂ ਕੁਝ ਦਿਨ ਪਹਿਲਾਂ ਤੁਹਾਨੂੰ ਝਲਕ ਦਿਖਾਈ ਸੀ ਸ਼ਿਵ ਸੈਨਾ ਦੇ ਆਫਿਸ ਦੇ ਵਿੱਚ, ਜਿੱਥੇ ਖਾਲੀ ਸ਼ਿਵ ਸੈਨਾ ਦਾ ਆਫਿਸ ਸੀ ਔਰ ਰਾਜੀਵ ਟੰਡਨ ਜਿਹੜੇ ਇਕੱਲੇ ਬੈਠ ਕੇ ਕੋਈ ਰਣਨੀਤੀ ਤਿਆਰ ਕਰ ਰਹੇ ਸੀ। ਪਰ ਅੱਜ ਮਾਹੌਲ ਉਲਟਾ ਵਾ, ਅੱਜ ਮਾਹੌਲ ਹੈ ਵੀ ਢੋਲ ਵੱਜ ਰਿਹਾ ਬਾਹਰ ਔਰ ਸ਼ਿਵ ਸੈਨਾ ਦੇ ਆਫਿਸ ਦੇ ਬਾਹਰ ਜਿਹੜੀ ਚਹਿਲ ਪਹਿਲ ਆ ਤੁਹਾਨੂੰ ਨਜ਼ਰ ਵੀ ਆਉਂਦੀ ਹੋਣੀ ਆ। ਸੋ ਤੁਹਾਨੂੰ ਦਿਖਾ ਦਿੰਦੇ ਆ ਵੀ ਉਹਦਾ ਰਿਜ਼ਲਟ ਜਿਹੜਾ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅਪ ਜਾ ਰਹੀ ਹੈ, ਅਕਾਲੀ ਦਲ ਜਿਹੜਾ ਦੂਸਰੇ ਨੰਬਰ ਤੇ ਚੱਲ ਰਿਹਾ ਔਰ ਜਿਹੜਾ ਵਾਰਿਸ ਪੰਜਾਬ ਦੇ ਜਿਹੜਾ ਕੈਂਡੀਡੇਟ ਆ ਉਹ ਤੀਸਰੇ ਨੰਬਰ ਤੇ ਤੇ ਕਾਂਗਰਸ ਚੌਥੇ ਤੇ ਤੇ ਬੀਜੇਪੀ ਜਿਹੜੀ ਆ ਪੰਜਵੇਂ ਤੇ। ਸੋ ਇਹਨਾਂ ਨੂੰ ਪੁੱਛ ਲੈਂਦੇ ਆ ਵੀ ਕਿਸ ਗੱਲ ਦੇ ਜਿਹੜੇ ਆ ਢੋਲ ਵਜਾਏ ਜਾ ਰਹੇ ਆ, ਕਿਸ ਗੱਲ ਦੀ ਜਿਹੜੀ ਆ ਖੁਸ਼ੀ ਹੈ ਇਹ ਮਨਾਈ ਜਾ ਰਹੀ ਹੈ। ਅੱਜ ਆਫਿਸ ਆਏ ਆ ਸ਼ਿਵ ਸੈਨਾ ਦੇ, ਤੁਹਾਨੂੰ ਦੱਸ ਦਿੰਦੇ ਆ।
ਵੀ ਸ਼ਿਵ ਸੈਨਾ ਦੇ ਵਲੰਟੀਅਰ ਨੇ, ਸਾਥੀ ਨੇ, ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਉਂਦੇ ਨਜ਼ਰ ਆ ਰਹੇ ਨੇ ਵੀ ਅੱਜ ਕਿਹੜੀ ਐਸੀ ਜਿਹੜੀ ਇਹ ਖੁਸ਼ੀ ਹੈ ਵੀ ਇਹਨਾਂ ਨੂੰ ਲੱਗ ਗਈ। ਉੱਥੇ ਰਿਜ਼ਲਟ ਜਿਹੜੇ ਨੇ ਕਿਸ ਢੰਗ ਨਾਲ ਆਏ ਨੇ ਔਰ ਕਿਉਂ ਇਹ ਖੁਸ਼ੀ ਮਨਾ ਰਹੇ ਨੇ, ਕਿਉਂ ਲੱਡੂ ਵੰਡੇ ਜਾ ਰਹੇ ਨੇ, ਕਿਉਂ ਰਸਗੁੱਲੇ ਵੰਡੇ ਜਾ ਰਹੇ ਨੇ। ਭਾਨੂ ਜੀ ਦੇਖਿਓ, ਜ਼ਿਆਦਾ ਕਿਤੇ ਸ਼ੂਗਰ ਨਾ ਹੋ ਜਾਵੇ, ਬਹੁਤ ਜ਼ਿਆਦਾ ਤੁਸੀਂ ਮਿੱਠਾ ਖਾ ਰਹੇ ਹੋ ਅੱਜ ਬੜੀ ਦੇਰ ਬਾਅਦ।
ਬਾਲਟੀ ਪੁੱਠੀ ਪੈ ਗਈ। ਅੱਜ ਤਾਂ ਖੁਸ਼ੀ ਹੈ,
ਜੋ ਮਰਜ਼ੀ ਹੋ ਜਾਵੇ।
ਖੁਸ਼ੀ ਹੈ ਜੀ, ਖੁਸ਼ੀ ਹੈ।
ਕੋਈ ਡਰ ਹੀ ਨਹੀਂ, ਅੱਜ ਤਾਂ ਖੁਸ਼ੀ ਬਹੁਤ ਆ।
ਅੱਜ ਪੰਜਾਬ ਦੇ ਲੋਕਾਂ ਨੇ ਉਹ ਬੰਦਾ ਹਰਾਇਆ ਜਿਹਨੇ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਕੋਈ ਕਮੀ ਨਹੀਂ ਛੱਡੀ। ਅੱਜ ਪੰਜਾਬ ਬੇੜਾ ਗਰਕ ਕਰਨੇ ਲੋਕਾਂ ਨੇ ਦਿਖਾਤਾ ਵੀ ਅੱਜ ਵੀ ਪੰਜਾਬ 'ਚ ਲੋਕ ਭਗਤ ਸਿੰਘ, ਸੁਖਦੇਵ, ਰਾਜਗੁਰੂ ਨੂੰ ਪਿਆਰ ਕਰਨ ਵਾਲੇ ਲੋਕ ਹੈਗੇ ਆ।
ਜਿਹਨੇ ਪੰਜਾਬ ਦਾ ਬੇੜਾ ਗਰਕ ਕਰ ਦੇਣਾ ਸੀ।
ਆਓ ਜੀ ਅੰਦਰ ਆਓ, ਆਓ ਜੀ, ਮੂੰਹ ਮਿੱਠਾ ਕਰਾਓ ਜੀ, ਮੂੰਹ ਮਿੱਠਾ।
ਸੋ ਆਓ ਤੁਹਾਨੂੰ ਦਿਖਾ ਲੈਂਦੇ ਆ ਜੀ ਅੰਦਰ ਖੁਸ਼ੀ ਦਾ ਮਾਹੌਲ ਹੈ ਵੀ ਮਿੱਠਾ ਚੱਲ ਰਿਹਾ, ਰਸਗੁੱਲੇ ਚੱਲ ਰਹੇ ਨੇ। ਸੋ ਅੱਜ ਪਿਛਲੀ ਤਰਫੋਂ ਦੀ ਅੱਜ ਜੋ ਰੌਣਕ ਤੁਹਾਨੂੰ ਦਫ਼ਤਰ ਵਿੱਚ ਨਜ਼ਰ ਆ ਰਹੀ ਹੈ, ਪਿਛਲੀ ਵਾਰੀ ਟੰਡਨ ਸਾਹਿਬ ਇਕੱਲੇ ਬੈਠੇ ਕੋਈ ਰਣਨੀਤੀ ਤੈਅ ਕਰ ਰਹੇ ਸੀ ਤੇ ਕੰਮ ਜਿਹੜੀਆਂ ਟੀਮਾਂ ਇਹਨਾਂ ਦੀਆਂ ਉਹ ਤਰਨ ਤਾਰਨ ਕਹਿੰਦੇ ਸੀ ਕੰਮ ਕਰ ਰਹੀਆਂ, ਜੋ ਇਹਨਾਂ ਦਾ ਕਹਿਣਾ ਵਾ। ਸੋ ਕਿੱਦਾਂ ਦੇਖਦੇ ਹੋ ਸਰ ਤੁਸੀਂ ਇਹ ਮਿਠਾਈਆਂ ਵੰਡੀਆਂ ਜਾ ਰਹੀਆਂ ਅੱਜ?
ਇਹ ਨਾ ਮਠਿਆਈਆਂ ਅੱਜ ਤਾਈਂ ਤੁਸੀਂ ਦੇਖਿਆ ਹੋਣਾ ਵੀ ਹਮੇਸ਼ਾ ਲੋਕੀ ਐਮਐਲਏ ਜਿੱਤਦੇ ਆ ਤਾਂ ਵੰਡਦੇ ਆ।
ਇਹ ਹਾਰਨ ਕਰਕੇ
ਇਹ ਹਾਰਨ ਕਰਕੇ।
ਇਹ ਹਾਰਨ ਦੀ ਖੁਸ਼ੀ ਚ ਹੈ।
ਇਹ ਹਿੰਦੂ ਜਾਗੋ ਕੋਰ ਕਮੇਟੀ ਨੇ ਇੱਕ 2 ਮਹੀਨੇ ਤੋਂ ਬੜਾ ਮਿਹਨਤ ਕਰ ਰਹੀ ਸੀਗੀ। ਇੱਕ ਮਰਡਰ ਜਿਹਨੇ ਕਤਲ ਕੀਤਾ ਉਹਦੇ ਭਰਾ ਇੱਕ ਬਾਲਟੀ ਚੱਕ ਕੇ ਤੁਰਿਆ ਫਿਰਦਾ ਸੀਗਾ। ਤਰਨ ਤਾਰਨ ਦੇ ਵਿੱਚ ਅਸੀਂ ਇੱਕ ਪੰਚਾਇਤ ਕੀਤੀ ਸੀ ਰਜੀਵ ਟੰਡਨ ਜੀ ਦੇ ਨੇਤਰਤਵ 'ਚ, ਵੀ ਲੋਕਾਂ ਨੂੰ ਜਾਗਰਤ ਕੀਤਾ ਸੀ ਵੀ ਆਪਾਂ ਇਹ ਜਿਹੜਾ ਇੱਕ ਤਰਨ ਤਾਰਨ ਦੀ ਲੀਡ ਆ, ਆਪਾਂ ਇੱਕ ਮਰਡਰ ਕਰਨ ਵਾਲੇ ਦੇ ਹੱਥ 'ਚ ਦੇਣੀ ਆ ਕਿ ਇੱਕ ਆਮ ਇਨਸਾਨ ਦੇ ਹੱਥ 'ਚ ਦੇਣੀ। ਅਸੀਂ ਤਰਨ ਤਾਰਨ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਬਾਲਟੀ ਜਿਹੜੀ ਮੁੱਧੀ ਪਾਤੀ।
ਕੀ ਲੱਗਦਾ ਹੈ ਵੀ ਸ਼ਿਵ ਸੈਨਾ ਦੀਆਂ ਗੱਲਾਂ ਨਾਲ ਲੋਕ ਜਾਗਰੂਕ ਹੋ ਰਹੇ ਆ, ਪੰਜਾਬ ਦੇ ਲੋਕ ਜਾਗਰੂਕ ਹੋ ਰਹੇ ਆ?
ਹੋਏ ਆ, ਹੋਏ ਆ, ਆ
ਬਿਲਕੁਲ,
ਤੁਹਾਡੇ ਸਾਹਮਣੇ,
ਰਿਜ਼ਲਟ ਤੁਹਾਡੇ ਸਾਹਮਣੇ ਆ।
ਇਹ ਰਿਜ਼ਲਟ ਤੁਹਾਡੇ ਸਾਹਮਣੇ ਆ। ਇਹ ਖੁਸ਼ੀ ਇਸ ਲਈ ਮਨਾਈ ਜਾ ਰਹੀ ਹੈ, ਇਹ ਖੁਸ਼ੀ ਇਸ ਲਈ ਮਨਾਈ ਜਾ ਰਹੀ ਹੈ, ਲੋਕਾਂ ਨੇ ਬਾਲਟੀ ਪੁੱਠੀ ਪਾਤੀ।
ਮੈਂ ਕਹਿੰਦਾ ਅੱਜ ਸ਼ਾਮ ਤੱਕ ਬਾਲਟੀ ਐ ਪੁੱਠੀ ਪਾਤੀ। ਜਦੋਂ ਉਹਦੇ ਭਰਾ ਨੇ ਕਤਲ ਕੀਤਾ ਸੀ ਇਹੀ ਕਹਿੰਦਾ ਸੀਗਾ ਬਹੁਤ ਵਧੀਆ ਕੀਤਾ ਸਾਡੇ ਭਰਾ ਨੇ, ਬਹੁਤ ਵਧੀਆ ਕੀਤਾ। ਹੁਣ ਅੱਜ ਪਤਾ ਲੱਗਾ।
ਹੁਣ ਜੇ ਥੋੜੀ ਜਿਹੀ ਵੀ ਸ਼ਰਮ ਹੋਵੇ, ਬਾਲਟੀ ਆਪਣੇ ਮੂੰਹ ਤੇ ਪਾ ਕੇ ਘੁੰਮੇ, ਸ਼ਹਿਰ 'ਚ ਨਾ ਨਿਕਲੇ, ਜੇ ਥੋੜੀ ਜਿਹੀ ਵੀ ਸ਼ਰਮ ਹੋਵੇ।
ਲੋਕਾਂ ਨੇ ਇਹ ਚੀਜ਼ ਦੱਸਤੀ, ਸਾਨੂੰ ਕਾਤਲਾਂ ਦੀ ਲੋੜ ਨਹੀਂ ਹੈਗੀ ਪੰਜਾਬ ਨੂੰ ਚਲਾਉਣ ਲਈ। ਸਾਨੂੰ ਜੋ ਪੰਜਾਬ ਦੇ ਰਾਖੇ ਆ, ਜੋ ਪੰਜਾਬ ਲਈ ਅੱਛਾ ਸੋਚਦੇ ਆ, ਸਾਨੂੰ ਉਹ ਬੰਦੇ ਚਾਹੀਦੇ ਆ।
ਵਧੀਆ ਨੇਤਰਤਵ ਕਰ ਸਕਦੇ ਆ,
ਕੋਈ ਕਾਤਲ ਪਰਿਵਾਰ ਦੇ ਲੋਕ ਨਹੀਂ ਸਾਨੂੰ ਚਾਹੀਦੇ ਜਿਹੜੇ ਲੋਕਾਂ ਦਾ ਕਤਲ ਕਰਦੇ ਫਿਰਨ। ਇਹ ਪੰਜਾਬ ਦੇ ਲੋਕਾਂ ਨੇ ਦੱਸਤਾ।
ਅਸੀਂ ਆ ਬਾਲਟੀ ਮੁੱਧੀ ਹੋ ਗਈ ਅੱਜ। ਅਸੀਂ ਨਾ ਪੰਜਾਬ ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ, ਜਿੱਥੇ ਉਹਦਾ ਭਰਾ ਜੇਲ੍ਹ 'ਚ ਹੈ ਨਾ, ਉੱਥੋਂ ਸਾਰੀਆਂ ਬਾਲਟੀਆਂ ਚੱਕ ਦੇਣ।
ਚੱਕ ਲੈਣ, ਕਤਲ ਨਾ
ਪਤਾ ਕਿਉਂ?
ਕਿਉਂਕਿ ਇਹ ਬਾਲਟੀ ਦਾ ਕਤਲ ਕਰ ਸਕਦਾ ਉਹ।
ਉਹਨੇ ਹੁਣ ਉਹਦਾ ਦਿਮਾਗ ਹਿਲ ਜਾਣਾ, ਜਦੋਂ ਉਹਨੇ ਬਾਲਟੀ ਦੇਖਿਆ ਕਰਨੀ ਉਹਨੇ ਪਾਗਲ ਹੋ ਜਾਇਆ ਕਰਨਾ। ਸਰਕਾਰ ਨੂੰ ਨਾ ਉੱਥੇ ਬਾਲਟੀਆਂ ਚੱਕ ਦੇਣੀਆਂ ਚਾਹੀਦੀਆਂ।
ਉਹਨਾਂ ਨੇ ਨਹੀਂ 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 ਨਹੀਂ, ਉਹਨੇ ਸੁਧੀਰ ਸੂਰੀ ਦਾ ਕਤਲ ਕੀਤਾ, ਕਹਿੰਦੇ ਸਾਡੀ ਕੌਮ ਨੂੰ ਇੱਦਾਂ ਬੋਲਿਆ ਜੀ, ਗਲਤ ਬੋਲਿਆ, ਅਸੀਂ ਕਤਲ ਕਰਤਾ। ਸੂਬਾ ਸਿੰਘ ਜੀ ਦਾ ਕੀਤਾ ਜੇਲ੍ਹ 'ਚ, ਕਹਿੰਦੇ ਇਹਨੇ ਸਾਡੀ ਕੌਮ ਨਾਲ ਇੱਦਾਂ ਕੀਤਾ ਸੀਗਾ, ਅਸੀਂ ਉਹਦਾ ਕਤਲ ਕਰਤਾ। ਹੁਣ ਸਾਨੂੰ ਟੈਨਸ਼ਨ ਪਤਾ ਕਿ ਵਿਚਾਰੇ ਕੈਦੀਆਂ ਦੀ ਟੈਨਸ਼ਨ ਹੈ। ਇਹ ਬਾਲਟੀ ਨੇ ਉਹਨਾਂ ਦਾ ਜਲੂਸ ਕਢਾਤਾ। ਕਿਤੇ ਕੈਦੀਆਂ ਨੂੰ ਅਸੀਂ ਬੇਨਤੀ ਕਰਦੇ ਬਾਲਟੀਆਂ ਲੁਕੋ ਲਿਓ ਭਰਾਵਾ, ਕਿਤੇ ਬਾਲਟੀਆਂ ਦਾ ਕਤਲ ਨਾ ਕਰ ਦੇਵੇ।
ਨਹੀਂ, ਮੈਂ ਤਾਂ ਇਹ ਕਹਿ ਰਿਹਾ ਵੀ ਜਦੋਂ ਅੰਮ੍ਰਿਤਪਾਲ
ਉਹਨੇ ਬਾਲਟੀਆਂ ਦਾ ਕਤਲ ਕਰ ਦੇਣਾ, ਉਹ ਵਿਚਾਰੇ ਕੈਦੀ ਨਹਾਣਗੇ ਕਿੱਦਾਂ? ਉਹ ਵਿਚਾਰੇ ਕੈਦੀ ਨਹਾਣਗੇ ਕਿੱਦਾਂ? ਇਹਨੇ ਬਾਲਟੀਆਂ ਦਾ ਕਤਲ ਕਰ ਦੇਣਾ। ਕੈਦੀਆਂ ਨੂੰ ਬੇਨਤੀ ਆ ਭਰਾਵਾ, ਜੇਲ੍ਹ ਦੇ ਅੰਦਰ ਸਮਾਨ ਮੰਗਾਉਣਾ ਬੜਾ ਔਖਾ ਹੋ ਜਾਂਦਾ, ਆਪਣੀਆਂ ਵਿਚਾਰੋ ਬਾਲਟੀਆਂ ਲੁਕੋ ਲਿਓ ਇਸ ਬੰਦੇ ਕੋਲੋਂ।
ਨਹੀਂ, ਇਹ ਪਲਾਸਟਿਕ ਦੀ ਹੈ।
ਇਹਨਾਂ ਨੇ ਜਿਹੜੇ ਇਹਨਾਂ ਦੇ ਬਾਹਰ ਬੰਦੇ ਬੈਠੇ, ਉਹਨਾਂ ਨੇ ਪਤਾ ਕੀ ਕਹਿਣਾ? ਉਹਨਾਂ ਨੇ ਪਤਾ ਕੀ ਕਹਿਣਾ? ਜਦੋਂ ਬਾਲਟੀ ਦਾ ਕਤਲ ਕੀਤਾ ਉਹਨਾਂ ਨੇ ਪਤਾ ਕੀ ਕਹਿਣਾ?
ਵੀ ਭਾਈ ਇਹ ਬਾਲਟੀ ਨੇ ਸਾਡੇ ਸੰਦੀਪ ਸਿੰਘ ਦਾ ਜਲੂਸ ਕਢਾਇਆ ਸੀ, ਇਸ ਲਈ ਅਸੀਂ ਇਹਦਾ ਸੰਦੀਪ ਸਿੰਘ ਨੇ ਕਤਲ ਕਰਤਾ।
ਨਾਲੇ ਪੱਤਰਾ ਸਾਹਿਬ ਦੇਖੋ, ਸਭ ਤੋਂ ਵੱਡੀ ਗੱਲ ਕੀ ਹੈ, ਅਸੀਂ ਇੱਕ ਸਵਾਲ ਚੁੱਕਿਆ ਸਾਰੇ ਜਾਗੋ ਕੋਰ ਕਮੇਟੀ ਰਾਜੀਵ ਟੰਡਨ ਜੀ ਨੇ, ਪੰਜਾਬ ਦੇ ਵਿੱਚ ਲੋਕ ਭਗਤ ਸਿੰਘ ਨੂੰ ਕਿੰਨਾ ਕੁ ਪਿਆਰ ਕਰਦੇ ਨੇ? ਲੋਕਾਂ ਦਾ ਬਹੁਤ ਕਰਦੇ ਆ, ਸੁਖਦੇਵ ਜੀ ਨੂੰ ਬਹੁਤ ਕਰਦੇ ਆ, ਰਾਜਗੁਰੂ ਜੀ ਨੂੰ, ਸਾਡੇ ਅਮਰ ਸ਼ਹੀਦ ਨੇ। ਅੱਜ ਤੱਕ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਆਈਡਲ ਸੀਗੇ ਨਾ, ਉਹ ਲੋਕ ਸੀਗੇ ਵੀ ਅਸੀਂ ਭਗਤ ਸਿੰਘ ਵਰਗੇ ਬਣਾਂਗੇ, ਅਸੀਂ ਭਗਤ ਸਿੰਘ ਵਰਗੇ ਕੰਮ ਕਰਾਂਗੇ, ਦੇਸ਼ ਨੂੰ ਅੱਗੇ ਵਧਾਵਾਂਗੇ। ਇਹਦਾ ਆਈਡੀਅਲ ਪਤਾ ਕੌਣ ਸੀ? ਜਰਨੈਲ ਸਿੰਘ ਬਰਾੜ, ਜਿਹੜਾ ਆਪਰੇਸ਼ਨ ਬਲੂ ਸਟਾਰ 'ਚ ਮਾਰਿਆ ਗਿਆ। ਇਹਦਾ ਆਈਡੀਅਲ ਕੌਣ ਸੀਗਾ? ਅੰਮ੍ਰਿਤਪਾਲ, ਜਿਹਨੇ ਪੰਜਾਬ ਨੂੰ ਲੰਬੂ ਲਾਉਣ ਦੀ ਪੂਰੀ ਤਿਆਰੀ ਕੀਤੀ ਸੀ। ਇਹਦਾ ਆਈਡੀਅਲ ਕੌਣ ਸੀ? ਇਹਦਾ ਭਰਾ ਮਨਦੀਪ ਸਿੰਘ, ਜਿਹਨੇ ਦੋ ਕਤਲ ਕੀਤੇ। ਤਾਂ ਤਰਨ ਤਾਰਨ ਦੇ ਲੋਕਾਂ ਨੇ ਇੱਕ ਚੀਜ਼ ਤਾਂ ਕਲੀਅਰ ਕਰਤੀ ਵੀ ਦੇਸ਼ ਵਿਰੋਧੀ ਵਿਅਕਤੀ ਨੂੰ ਕੋਈ ਲਾਈਕ ਨਹੀਂ ਕਰਦਾ। ਔਰ ਧੰਨਵਾਦੀ ਹਾਂ ਜੀ ਤਰਨ ਤਾਰਨ ਲੋਕਾਂ ਦੇ ਵੀ ਜਿਨ੍ਹਾਂ ਨੇ ਇਹਨੂੰ ਮੂੰਹ ਤੋੜ ਕੇ ਮੁੱਦੇ ਜਿਹੜੀ ਬਾਲਟੀ ਮੁੱਧੀ ਪਾ ਕੇ
ਆ ਬਾਲਟੀ ਐ ਆ ਦੇਖ, ਆ ਮੁੱਦੀ ਕਰਕੇ
ਬਾਲਟੀ ਮੋਦੀ ਮਾਰਤੀ।
ਮੁੱਧੀ ਮਾਰਤੀ। ਇਹ ਜਦੋਂ ਸ਼ੁਰੂਆਤ ਕੀਤੀ ਜੈ ਹਿੰਦੂ ਜਾਗੋ ਕਮੇਟੀ ਰਾਜੀਵ ਟੰਡਨ ਜੀ ਨੇ, ਪੂਰੀ ਸਮੁੱਚੇ ਹਿੰਦੂ ਸਮਾਜ ਨੇ, ਇਹ ਬਾਲਟੀ ਐ ਸੀ।
ਬਾਲਟੀ ਮੁੱਧੀ ਕਰਤੀ ਅੱਜ।
ਜੋ ਸਾਡੀ ਮਿਹਨਤ ਹੁੰਦੀ ਗਈ, ਸਾਡੀ ਮਿਹਨਤ ਹੁੰਦੀ ਗਈ, ਹੁੰਦੀ ਗਈ, ਬਾਲਟੀ ਹਿੰਦੂ ਸਮਾਜ ਨੇ
ਅੱਜ ਮੁੱਦੀ ਹੋ ਗਈ।
ਮਤਲਬ ਤੁਹਾਡੀ ਮਿਹਨਤ ਰੰਗ ਲਿਆਈ ਕਹਿ ਸਕਦੇ ਹੋ ਤੁਸੀਂ।
ਬੜੀ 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 ਮਿਹਨਤ ਸੀ।
ਟੰਡਨ ਸਾਹਿਬ ਕਿੱਥੇ ਨੇ? ਟੰਡਨ ਸਾਹਿਬ ਨਾਲ ਮਿਲਾਓ ਸਾਨੂੰ, ਉਹ ਬੈਠੇ ਟੰਡਨ ਸਾਹਿਬ।
ਟੰਡਨ ਸਾਹਿਬ ਹੋ ਰਹੇ।
ਟੰਡਨ ਸਾਹਿਬ, ਕੀ ਹਾਲ ਹੈ ਜੀ? ਮੈਂ ਜ਼ਰੂਰ ਮੂੰਹ ਮਿੱਠਾ ਕਰਾਂਗਾ, ਪਹਿਲਾਂ ਤੁਹਾਡੇ ਨਾਲ ਮੈਂ ਗੱਲਬਾਤ ਕਰ ਲਵਾਂ ਵੀ ਤੁਹਾਡੇ ਜਿਹੜੇ ਮਨ ਦੇ ਵਿੱਚ ਉਦੋਂ ਉਬਾਲ ਸੀ ਉਹ ਕਿਤੇ ਨਾ ਕਿਤੇ ਹੁਣ ਨਿਕਲਿਆ ਤੇ ਵੋਟਰ ਜਿਹੜੇ ਨੇ ਉਹ ਖੁੱਲ੍ਹ ਕੇ ਬਾਹਰ ਆਏ ਨੇ ਤਰਨ ਤਾਰਨ ਦੇ। ਪਹਿਲਾਂ ਤਾਂ ਇਹ ਦੱਸੋ ਵੀ ਸ਼ਿਵ ਸੈਨਾ ਦੀ ਆਵਾਜ਼ ਜਿਹੜੀ ਆ ਉਹ ਤਰਨ ਤਾਰਨ ਪਹੁੰਚ ਗਈ? ਤਰਨ ਤਾਰਨ ਦੇ ਲੋਕਾਂ ਨੇ ਤੁਹਾਡਾ ਜਿਹੜਾ ਗੱਲਾਂ ਕੀਤੀਆਂ ਸੀ ਉਹ ਮੰਨ ਲਈਆਂ, ਤੁਹਾਡਾ ਕਹਿਣਾ?
ਹਿੰਦੂ ਜਾਗੋ ਕੋਰ ਕਮੇਟੀ ਦਾ ਪ੍ਰਯਾਸ ਸੀਗਾ ਵੀ ਤਰਨ ਤਾਰਨ ਸ਼ਹਿਰ ਦੇ ਲੋਕਾਂ ਨਾਲ ਜਾ ਕੇ ਚਰਚਾ ਕਰੀਏ। ਹਿੰਦੂ ਜਾਗੋ ਕੋਰ ਕਮੇਟੀ ਦੁਆਰਾ ਉੱਥੇ ਹਿੰਦੂ ਪੰਚਾਇਤ ਦਾ ਬੁਲਾਈ ਗਈ ਹੈ। ਉਸ ਤੋਂ ਬਾਅਦ ਸ਼ਹਿਰ ਦੇ ਲੋਕਾਂ ਨਾਲ ਚਰਚਾ ਕੀਤੀ ਵੀ ਤਰਨ ਤਾਰਨ ਸ਼ਹਿਰ ਦਾ ਨੇਤਰਤਵ ਕੌਣ ਕਰੇਗਾ, ਆਮ ਆਦਮੀ ਜਾਂ ਕਾਤਲ ਪਰਿਵਾਰ ਦਾ ਵਿਅਕਤੀ। ਉਹ ਉਹਨਾਂ ਨੇ ਸਿੱਧਾ ਸਿੱਧਾ ਇੱਕ ਅੱਜ ਫੈਸਲਾ ਸੁਣਾਤਾ ਤਰਨ ਤਾਰਨ ਸ਼ਹਿਰ ਦੇ ਲੋਕਾਂ ਦਾ ਵੀ ਤਰਨ ਤਾਰਨ ਸ਼ਹਿਰ ਦਾ ਨੇਤਰਤਵ ਇੱਕ ਆਮ ਆਦਮੀ ਕਰੇਗਾ, ਜਿਹੜਾ ਤਰਨ ਤਾਰਨ ਸ਼ਹਿਰ ਦਾ ਵਿਕਾਸ ਕਰੇਗਾ, ਨਾ ਕਿ ਕੋਈ ਕਾਤਲ ਪਰਿਵਾਰ ਦਾ ਵਿਅਕਤੀ।
ਨਹੀਂ, ਇਹ ਨਾ ਅਲੱਗ ਤਰ੍ਹਾਂ ਦੀ ਖੁਸ਼ੀ ਹੈ ਟੰਡਨ ਸਾਹਿਬ। ਤਰਨ ਤਾਰਨ ਦੇ ਵਿੱਚ ਸ਼ਿਵ ਸੈਨਾ ਨੇ ਕੋਈ ਕੈਂਡੀਡੇਟ ਨਹੀਂ ਖੜ੍ਹਾ ਕੀਤਾ, ਜੇ ਖੜ੍ਹਾ ਕੀਤਾ ਤੇ ਉਹਨੂੰ ਤੁਸੀਂ ਸਮਰਥਨ ਨਹੀਂ ਦਿੱਤਾ, ਜੇ ਸਮਰਥਨ ਨਹੀਂ ਮਿਲਿਆ ਤੇ ਉਹ ਕੈਂਡੀਡੇਟ ਇਲੈਕਸ਼ਨ ਕਿੱਦਾਂ ਲੜਿਆ ਔਰ ਹਾਰਿਆ ਕੌਣ ਤੇ ਜਿੱਤਿਆ ਕੌਣ, ਇਹ ਨਹੀਂ ਸਮਝ ਆ ਰਹੀ ਵੀ ਲੱਡੂ ਕਿਸ ਚੀਜ਼ ਦੇ ਵੰਡੇ ਜਾ ਰਹੇ ਸ਼ਿਵ ਸੈਨਾ ਵੱਲੋਂ।
ਦੇਖੋ, ਪੰਜਾਬ ਦੇ ਲੋਕ ਕੀ ਚਾਹੁੰਦੇ ਨੇ? ਸ਼ਾਂਤੀ, ਵੀ ਪੰਜਾਬ ਦੇ ਵਿੱਚ ਸ਼ਾਂਤੀ, ਵੀ ਪੰਜਾਬ ਸਾਡਾ ਖੁਸ਼ਹਾਲ ਰਵੇ, ਹੱਸਦਾ ਵਸਦਾ ਰਵੇ। ਪੰਜਾਬ ਦੇ ਲੋਕ ਕਦੀ ਵੀ ਨਹੀਂ ਚਾਹਣਗੇ ਵੀ ਸਾਡਾ ਕੋਈ ਪੰਜਾਬ ਦਾ ਨੇਤਰਤਵ, ਪੰਜਾਬ ਦਾ ਕੋਈ MLA, Punjab ਦਾ ਮੁੱਖ ਮੰਤਰੀ ਕੋਈ ਗੈਂਗਸਟਰ ਬਣੇ, ਅੱਤਵਾਦੀ ਸੋਚ ਵਾਲਾ ਬਣੇ। ਕੋਈ ਚਾਹੂਗਾ? ਤੁਸੀਂ ਚਾਹੋਗੇ? ਤੁਸੀਂ ਵੀ ਇਹੀ ਚਾਹੋਗੇ ਵੀ ਪੰਜਾਬ ਦਾ ਮੁੱਖ ਮੰਤਰੀ ਕੋਈ ਅੱਛਾ ਵਿਅਕਤੀ ਬਣੇ, ਕੋਈ ਪੰਜਾਬ ਦਾ ਕੋਈ ਸਾਡੇ ਵਿਧਾਨ ਸਭਾ ਖੇਤਰ ਦਾ MLA ਵੀ ਕੋਈ।
ਨਹੀਂ, ਹੁਣ ਪੰਜਾਬ ਦਾ ਮੁੱਖ ਮੰਤਰੀ ਅੱਛਾ ਨਹੀਂ ਹੈ, ਅੱਛੀ ਸੋਚ ਵਾਲਾ ਨਹੀਂ ਹੈ?
ਮੈਂ ਜਿਹੜੀ ਗੱਲ ਕਰਦਾ ਪਿਆ ਤਰਨ ਤਾਰਨ ਸ਼ਹਿਰ ਜਿਹੜੀ ਮੈਂ ਸੁਣਾ ਰਿਹਾ ਨਾ, ਤਰਨ ਤਾਰਨ ਸ਼ਹਿਰ, ਤਰਨ ਤਾਰਨ ਦੇ ਉਪਚੁਣਾਵ ਦੀ ਮੈਂ ਤੁਹਾਨੂੰ ਉਦਾਹਰਨ ਦੇ ਰਿਹਾ ਵੀ ਤਰਨ ਤਾਰਨ ਸ਼ਹਿਰ ਦੇ ਵਿੱਚ ਜਿੱਥੇ ਕਾਂਗਰਸ ਨੇ ਆਪਣੇ ਕੈਂਡੀਡੇਟ ਖੜ੍ਹੇ ਕੀਤਾ, ਆਮ ਆਦਮੀ, ਅਕਾਲੀ ਦਲ, BJP ਨੇ ਆਪਣੇ ਉਮੀਦਵਾਰ ਖੜ੍ਹੇ ਕੀਤੇ, ਉੱਥੇ ਸੰਦੀਪ ਸਿੰਘ ਕਾਤਲ, ਜਿਹਨੇ ਹਿੰਦੂ ਲੀਡਰ ਸੁਧੀਰ ਸੂਰੀ ਦਾ ਕਤਲ ਕੀਤਾ, ਜੇਲ੍ਹ 'ਚ ਬੰਦ ਸੂਬਾ ਸਿੰਘ ਦਾ ਕਤਲ ਕੀਤਾ, ਉਹਦਾ ਪਰਿਵਾਰ ਦਾ ਵਿਅਕਤੀ, ਉਹਦਾ ਸਖਾ ਭਾਈ ਮਨਦੀਪ ਸਿੰਘ ਵੀ ਤਰਨਤਾਰਨ ਸ਼ਹਿਰ ਤੋਂ ਉਪਚੁਣਾਵ ਲੜ ਰਿਹਾ ਸੀ, ਜਿਹੜਾ ਕਹਿੰਦਾ ਸੀ ਪੰਥਕ ਵੋਟਾਂ ਦੇ ਉੱਤੇ ਮੇਰਾ ਹੱਕ, ਵੀ ਮੇਰਾ ਤਾਂ ਕੋਈ ਵਾਲੀ ਵਾਰਸ ਹੀ ਨਹੀਂ, ਮੇਰੇ ਤਾਂ ਮੁਕਾਬਲੇ 'ਚ ਕੋਈ ਹੈ ਹੀ ਨਹੀਂ ਹੈ।
ਨਹੀਂ, ਤੁਹਾਡੀ ਗੱਲ ਦਾ ਤੁਸੀਂ ਜਵਾਬ, ਤੁਸੀਂ ਗੱਲ ਕਰਦੇ ਹੋ ਉਹਦਾ ਗੱਲ ਦਾ ਜਵਾਬ ਦਿੱਤਾ ਨਾ।
ਉਹਨੂੰ ਤਰਨਤਾਰਨ ਸ਼ਹਿਰ ਦੇ ਲੋਕਾਂ ਨੇ ਜਵਾਬ ਦਿੱਤਾ। ਅਸੀਂ ਇੱਕ ਪ੍ਰਯਾਸ ਕੀਤਾ ਸੀਗਾ ਤਰਨਤਾਰਨ ਸ਼ਹਿਰ ਦੇ ਲੋਕਾਂ ਨਾਲ ਜਾ ਕੇ ਅਸੀਂ ਚਰਚਾ ਕਰੀਏ। ਅਸੀਂ ਲੋਕਾਂ ਨੇ ਉੱਥੇ ਹਿੰਦੂ ਪੰਚਾਇਤ ਰੱਖੀ, ਉਹਦੇ 'ਚ ਲੋਕਾਂ ਨਾਲ ਚਰਚਾ ਕੀਤੀ ਵੀ ਤਰਨਤਾਰਨ ਖੇਤਰ ਦਾ ਨੇਤਰਤਵ ਕੌਣ ਕਰੇਗਾ, ਇੱਕ ਆਮ ਆਦਮੀ ਜਾਂ ਕਿਸੇ ਕਾਤਲ ਪਰਿਵਾਰ ਦਾ ਵਿਅਕਤੀ ਕਰੇਗਾ? ਕਿਉਂਕਿ ਮਾਂ ਕਦੀ ਨਹੀਂ ਚਾਹੇਗੀ ਮੇਰਾ ਪੁੱਤ ਕੋਈ ਗੈਂਗਸਟਰ ਬਣੇ, ਮੇਰਾ ਪੁੱਤ ਕੋਈ ਅੱਤਵਾਦੀ ਬਣੇ। ਹਰ ਵਿਅਕਤੀ ਚਾਹੁੰਦਾ ਵੀ ਸਾਡੇ ਇਲਾਕੇ 'ਚ, ਸਾਡੇ ਏਰੀਏ 'ਚ ਸ਼ਾਂਤੀ ਬਣੀ ਰਵੇ। ਕੋਈ ਵੀ ਕਿਸੇ ਨੂੰ, ਕਿਸੇ ਲੇਡੀਜ਼ ਨੂੰ ਇਹ ਡਰ ਨਹੀਂ ਚਾਹੀਦਾ ਜਿਹੜਾ 1980 'ਚ 1992 'ਚ ਹੁੰਦਾ ਸੀਗਾ ਵੀ ਛੋਟੇ ਛੋਟੇ ਵਿਅਕਤੀ ਹੱਥ 'ਚ AK-47 ਲੈ ਕੇ ਮਾਸੂਮ ਲੋਕਾਂ ਦਾ ਕਤਲ ਕਰਦੇ ਫਿਰਦੇ ਸੀਗੇ। ਉਹ ਮਾਂ ਕਦੀ ਨਹੀਂ ਚਾਹੇਗੀ, ਕੋਈ ਔਰਤ, ਕੋਈ ਪਿਤਾ ਕਦੀ ਵੀ ਨਹੀਂ ਚਾਹੇਗਾ ਵੀ ਮੇਰਾ ਪਤੀ ਤਾਂ ਦੁਕਾਨ ਤੇ ਗਿਆ ਪਰ ਸ਼ਾਮੀ ਘਰੇ ਵਾਪਸ ਆਏਗਾ ਜਾਂ ਨਹੀਂ ਆਏਗਾ। ਇਹ ਡਰ ਕੋਈ ਵੀ ਔਰਤ ਨਹੀਂ ਚਾਹੇਗੀ, ਕੋਈ ਵੀ ਪਤਨੀ ਨਹੀਂ ਚਾਹੇਗੀ ਵੀ ਮੇਰਾ ਪਤੀ ਸ਼ਾਮੀ ਕੀ ਦੁਕਾਨ ਤੇ ਤਾਂ ਗਿਆ ਪਰ ਉਹਨੂੰ 24 ਘੰਟੇ ਇੱਕ ਡਰ ਸਤਾਉਂਦਾ ਰਹੇ ਵੀ ਮੇਰਾ ਪਤੀ ਸ਼ਾਮੀ ਘਰ ਵਾਪਸ ਆਏਗਾ ਜਾਂ ਨਹੀਂ ਆਏਗਾ।
ਜ਼ਿਆਦਾ ਖੁਸ਼ੀ ਕਿਸ ਗੱਲ ਦੀ ਹੈ ਵੀ ਲੋਕਾਂ ਨੇ ਤੁਹਾਡੀ ਗੱਲ, ਸ਼ਿਵ ਸੈਨਾ ਦੀ ਗੱਲ ਮੰਨਣੀ ਸ਼ੁਰੂ ਕਰਤੀ ਹੈ ਕਿ ਮਨਦੀਪ ਸਿੰਘ ਹਾਰ ਗਿਆ ਉਹਦੀ ਗੱਲ ਸ਼ੁਰੂ ਕਰਤੀ?
ਨਹੀਂ, ਮੇਰੀ ਗੱਲ ਨਹੀਂ, ਨਹੀਂ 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 ਨਹੀਂ। ਦੇਖੋ, ਮੈਂ ਇੱਕ ਗੱਲ ਫੇਰ ਕਹਿਣਾ ਚਾਹਾਂਗਾ, ਸਾਡੀ ਗੱਲ ਨਹੀਂ, ਐਸੀ ਕੋਈ ਗੱਲ ਨਾ ਕਰੀਏ ਆਪਾਂ।
ਖੁਸ਼ੀ ਜ਼ਿਆਦਾ ਕਿਸ ਗੱਲ ਦੀ ਹੈ?
ਗੱਲ ਇਹ ਕਰੀਏ ਵੀ ਲੋਕਾਂ ਨਾਲ ਅਸੀਂ ਚਰਚਾ ਕੀਤੀ, ਅਸੀਂ ਤਰਨਤਾਰਨ ਸ਼ਹਿਰ ਦੇ ਲੋਕਾਂ ਨਾਲ ਵਿਚਾਰ ਸਾਂਝੇ ਕੀਤੇ ਹਿੰਦੂ ਪੰਚਾਇਤ ਦੇ ਰਾਹੀਂ। ਅਸੀਂ ਤਾਂ ਸਿਰਫ ਇੱਕ ਗੱਲ ਕੀਤੀ ਵੀ ਸ਼ਹਿਰ ਦਾ ਨੇਤਰਤਵ ਕੌਣ ਕਰੇਗਾ, ਇੱਕ ਆਮ ਆਦਮੀ ਜਾਂ ਕਾਤਲ ਪਰਿਵਾਰ ਦਾ ਵਿਅਕਤੀ। ਲੋਕਾਂ ਨੂੰ ਸਮਝ ਆ ਗਈ, ਕਿਉਂਕਿ ਹਰ ਬੰਦਾ ਚਾਹੁੰਦਾ ਵੀ ਮੇਰਾ ਬੱਚਾ, ਕੋਈ ਵੀ ਮਾਂ ਨਹੀਂ ਚਾਹੇਗੀ ਮੇਰਾ ਬੱਚਾ ਗੈਂਗਸਟਰ ਬਣੇ। ਮੈਂ ਬੜੀ ਸਾਫ਼ ਜਿਹੀ ਗੱਲ ਕਹਾਂਗਾ, ਹਰ ਵਿਅਕਤੀ ਚਾਹੁੰਦਾ ਵੀ ਸਾਡਾ ਜਿਹੜਾ ਬੱਚਾ ਵਾ ਅੱਛਾ ਪੜ੍ਹ ਲਿਖ ਕੇ ਜਾ ਕੇ ਅੱਛੀ ਨੌਕਰੀ ਲੱਗੇ, ਅੱਛਾ ਵਪਾਰ ਕਰੇ।
ਤੁਸੀਂ ਹਿੰਦੂਆਂ ਨੂੰ ਜਗਾਇਆ ਉੱਥੇ, ਤੁਸੀਂ ਮੀਟਿੰਗਾਂ ਵੀ ਕੀਤੀਆਂ, ਘਰ ਘਰ ਜਾ ਕੇ ਤੁਸੀਂ ਆਪਣੇ ਬੈਨਰ ਲਾਏ, ਘਰ ਘਰ ਜਾ ਕੇ ਝੰਡਾ ਦਿਖਾਇਆ ਉਹਨਾਂ ਨੂੰ ਭਗਵਾ, ਪਰ ਬੀਜੇਪੀ ਹਜੇ ਵੀ ਉੱਥੇ ਪੰਜਵੇਂ ਨੰਬਰ 'ਤੇ ਹੈ। ਇਹ ਨਹੀਂ ਸਮਝ ਆਈ ਵੀ ਜੇ ਤੁਹਾਡੇ ਵਰਗੇ ਏਡੇ ਵੱਡੇ ਲੀਡਰ ਉੱਥੇ ਜਾ ਕੇ ਗੱਲ ਕੀਤੀ ਹੈ ਹਿੰਦੂਆਂ ਨੂੰ ਇੱਕ ਸਟੇਜ 'ਤੇ ਇਕੱਠੇ ਹੋਣ ਦੀ, ਤਾਂ ਪਰ ਬੀਜੇਪੀ ਨੂੰ ਵੋਟ ਫੇਰ ਕਾਸਟ ਨਹੀਂ ਹੋਈ, ਇਹਦਾ ਰੀਜ਼ਨ ਕੀ ਹੈ?
ਚਲੋ ਮੈਂ ਇੱਕ ਗੱਲ ਸਾਫ਼ ਕਹਿੰਦਾ, ਜਦ ਤੱਕ ਮੈਂ ਇੱਕ ਗੱਲ, ਚਲੋ ਤੁਹਾਡੇ ਰਾਹੀਂ ਗੱਲ ਸਵਾਲ ਕਰ ਦਿੰਦਾ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਗੱਲ ਕਰੀਏ,
ਉਹ ਤਾਂ ਹੁਣ ਵਧੀਆ ਕਰ ਰਿਹਾ, ਰਿਪੋਰਟ ਅੱਜ ਵਧੀਆ ਆ ਰਹੀ ਉਹਦੀ।
ਜਦੋਂ ਪੰਜਾਬ ਦੀ ਉਹ ਗੱਲ ਕਰ ਰਿਹਾ ਤਾਂ ਸਿੱਖ ਸਮਾਜ ਦੀ ਪਹਿਲਾਂ ਗੱਲ ਕਰਦਾ, ਕਰਦਾ ਨਹੀਂ ਕਹਿੰਦਾ? ਉਹ ਕਹਿੰਦਾ ਅਸੀਂ ਪੰਥਕ ਪਾਰਟੀ ਹਾਂ, ਅਸੀਂ ਸਿੱਖ ਸਮਾਜ ਦੀ ਹਿਤੈਸ਼ੀ ਪਾਰਟੀ ਹੈ, ਕਰਦੇ ਨਹੀਂ ਕਰਦੇ? ਪਰ ਬੀਜੇਪੀ ਕਦੇ ਵੀ ਆਪਣੇ ਮੂੰਹ 'ਚ ਸ਼ਬਦ ਹਿੰਦੂ ਸ਼ਬਦ ਤੱਕ ਮੂੰਹ 'ਚ ਨਹੀਂ ਪਾਉਂਦੀ। ਮੈਂ ਸਾਫ਼ ਕਹਿਣਾ ਚਾਹੂੰਗਾ ਥਾਪਰ ਸਾਹਿਬ, ਬੀਜੇਪੀ ਭਾਜਪਾ ਨਹੀਂ ਕਹਿ ਰਿਹਾ, ਭਾਰਤੀ ਜਨਤਾ ਪਾਰਟੀ, ਭਾਰਤੀ, ਯਾਰ ਪਹਿਲਾਂ ਮੈਂ ਆਪਣੀ ਗੱਲ ਰੱਖ ਲਾਂ,
ਨਹੀਂ, ਨਾਰਾਜ਼ਗੀ ਤੁਹਾਡੀ ਫਿਰ ਤਾਂ ਸਾਰੀਆਂ ਪਾਰਟੀਆਂ ਨਾਲ, ਕਿਸੇ ਪਾਰਟੀ ਦੇ ਹੱਕ 'ਚ ਹੈਗੇ ਆਪਾਂ? ਨਹੀਂ ਨਹੀਂ, ਕਿਸੇ ਪਾਰਟੀ ਦੇ ਹੱਕ 'ਚ ਹੈਗੇ ਆਪਾਂ? ਟੰਡਾ ਸਾਹਿਬ, ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ, ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ, ਕਿਸੇ ਪਾਰਟੀ ਦੇ ਹੱਕ 'ਚ ਹੈਗੇ ਆ ਪੰਜਾਬ 'ਚ ਆਪਾਂ?
ਹੈਗੇ ਆ ਜੀ, ਅਸੀਂ ਹੈਗੇ ਆ ਜੀ।
ਦੱਸੋ ਜੀ। ਆਓ ਥਾਪਰ ਸਾਹਿਬ ਆਓ।
ਰਾਸ਼ਟਰ ਜਿਹੜੀ ਪਾਰਟੀ ਹਿੰਦੂ ਹਿੱਤ ਦੀ ਗੱਲ ਕਰੂਗੀ, ਜਿਹੜੀ ਰਾਸ਼ਟਰ ਹਿੱਤ ਦੀ ਗੱਲ ਕਰੂਗੀ, ਸ਼ਿਵ ਸੈਨਾ ਪੰਜਾਬ ਹਿੰਦੂ ਕੋਰ ਕਮੇਟੀ, ਹਿੰਦੂ ਪੰਚਾਇਤ ਉਹਦੇ ਨਾਲ ਹੈ।
ਜਿਹੜੀ ਹਿੰਦੂ ਦੀ ਗੱਲ ਕਰੂਗਾ।
ਬੀਜੇਪੀ ਨਹੀਂ ਕਰ ਰਹੀ ਹਿੰਦੂਆਂ ਦੀ ਗੱਲ?
ਨਹੀਂ ਨਹੀਂ, ਅਸੀਂ ਇਹ ਕਹਿ ਨਹੀਂ ਰਹੇ ਬੀਜੇਪੀ ਨਹੀਂ ਕਰ ਰਹੀ।
ਨਹੀਂ, ਟੰਡਾ ਸਾਹਿਬ ਕਹਿ ਰਹੇ, ਟੰਡਾ ਸਾਹਿਬ
ਨਹੀਂ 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 ਨਹੀਂ, ਉਹ ਪੰਜਾਬ ਦੇ ਅੰਦਰ ਆ ਕੇ, ਇੱਕ
ਮੈਂ ਕਲੀਅਰ ਕਹਿ ਰਿਹਾ, ਚਲੋ ਛੱਡੋ ਥਾਪਰ ਸਾਹਿਬ, ਥਾਪਰ
ਨਹੀਂ,
ਮਿੰਟ, ਉਹ ਪੰਜਾਬ
ਸਾਹਿਬ, ਉਹ
ਬੀਜੇਪੀ ਹਿੰਦੂਆਂ ਦੀ ਗੱਲ
ਦੇ ਅੰਦਰ ਆ ਕੇ,
ਥਾਪਰ ਸਾਹਿਬ,
ਕਰ ਰਹੀ ਹੈ ਕਿ ਨਹੀਂ ਕਰ ਰਹੀ?
ਇੱਕ ਮਿੰਟ, ਪੰਜਾਬ ਦੇ ਅੰਦਰ ਆ ਕੇ ਉਹ ਹਿੰਦੂਆਂ ਦੀ ਗੱਲ ਕਰੇ,
ਨਹੀਂ ਕਰ ਨਹੀਂ ਰਹੀ, ਹਜੇ ਤੱਕ ਨਹੀਂ ਕਰ ਰਹੀ।
ਅਸੀਂ ਇਹ ਨਹੀਂ ਕਹਿੰਦੇ ਕਰ ਰਹੀ ਹੈ, ਨਹੀਂ ਕਰ ਰਹੀ, ਕਹਿੰਦੇ ਕਰੇ। ਇਹ ਤੁਸੀਂ ਸਮਝੋ ਕਰ ਰਹੀ ਕਿ ਨਹੀਂ ਕਰ ਰਹੀ, ਅਸੀਂ ਕਹਿੰਦੇ ਕਰੇ।
ਨਹੀਂ, ਤੁਹਾਡੇ ਪ੍ਰਧਾਨ ਜੀ ਦਾ ਕਹਿਣਾ ਬੀਜੇਪੀ ਕੰਮ ਹੀ ਗੱਲ ਹੀ ਨਹੀਂ ਕਰ ਰਹੀ ਹਿੰਦੂਆਂ ਦੀ ਕਹਿੰਦੇ।
ਚਲੋ ਮੈਂ ਮੂੰਹ ਤੇ ਕਹਿੰਦਾ, ਮੈਂ ਚਲੋ ਆਜੋ ਤੁਹਾਡੇ ਸਾਹਮਣੇ
ਬਿਲਕੁਲ ਨਹੀਂ ਕਰ ਰਹੀ, ਬਿਲਕੁਲ ਨਹੀਂ ਕਰ ਰਹੀ।
ਫਿਰ ਤੁਸੀਂ ਉਹਨਾਂ ਨੂੰ ਗੁੱਸਾ ਕਿਉਂ ਨਹੀਂ ਦਿਖਾਉਂਦੇ ਇੱਦਾਂ ਦਾ ਵੀ ਸ਼ਿਵ ਸੈਨਾ ਹਿੰਦੂਆਂ ਦੀ ਗੱਲ ਕਰ ਰਹੀ ਆ, ਭਗਵਾ ਝੰਡੇ ਨੂੰ ਚੱਕਿਆ ਤੇ ਬੀਜੇਪੀ ਦੇ ਗਲ ਪਾਇਆ ਜਾਵੇ ਜਾ ਕੇ?
ਅਸੀਂ ਨਹੀਂ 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 ਨਹੀਂ, ਸਾਡਾ ਮੇਰੀ ਗੱਲ ਸੁਣੋ, ਅਸੀਂ ਬੀਜੇਪੀ ਦਾ ਕੋਈ ਵਿਰੋਧ ਨਹੀਂ ਕਰ ਰਹੇ। ਅਸੀਂ ਪੂਰੇ ਦੇਸ਼ ਦੇ ਵਿੱਚ ਬੀਜੇਪੀ ਦਾ ਜਿਹੜੇ ਕੰਮ ਬੀਜੇਪੀ ਕਰ ਰਹੀ, ਅਸੀਂ ਉਹਦਾ ਸਮਰਥਨ ਵੀ ਕਰਦੇ ਹਾਂ, ਕੰਮਾਂ ਦਾ ਸਮਰਥਨ ਕਰਦੇ ਹਾਂ। ਹਿੰਦੂ ਹਿੱਤ ਦੀ ਗੱਲ ਜਿਹੜਾ ਕਰੂਗਾ, ਅਸੀਂ ਉਹਦੇ ਨਾਲ ਖੜੇ ਹਾਂ, ਪਰ ਜਿੱਥੇ ਉਹ ਨਹੀਂ ਕਰੂਗਾ, ਅਸੀਂ ਉੱਥੇ ਉਹਦਾ ਵਿਰੋਧ ਵੀ ਕਰ ਰਹੇ।
ਪਰ ਥਾਪਰ ਸਾਹਿਬ, ਜੇ ਹਿੰਦੂ ਸੀਐਮ ਦੀ ਤੁਸੀਂ ਡਿਮਾਂਡ ਰੱਖਦੇ ਹੋ, ਹਿੰਦੂ ਤਾਕਤਵਰ ਹੋਵੇ ਪੰਜਾਬ ਦੇ ਵਿੱਚ, ਫਿਰ ਬੀਜੇਪੀ ਨੂੰ ਅਣਗੌਲਿਆ ਨਹੀਂ ਕੀਤਾ ਜਾ ਸਕਦਾ।
ਵਿਰੋਧ ਕਿੱਦਾਂ? ਬਿਲਕੁਲ ਬਿਲਕੁਲ। ਬੀਜੇਪੀ ਕਿਉਂ?
ਬੀਜੇਪੀ ਨੂੰ ਕਿਉਂ ਅਣਗੌਲੇ ਕਰੋਗੇ ਤੁਸੀਂ?
ਮੈਂ ਦੂਜੇ ਪਾਸੇ ਲੈ ਕੇ ਚੱਲਦਾ, ਬੀਜੇਪੀ ਕਿਉਂ, ਕਾਂਗਰਸ ਕਿਉਂ ਨਹੀਂ?
ਫਿਰ ਦੂਜੀ ਪਾਰਟੀ ਨਾਲ ਕਿਉਂ?
ਇੱਕ ਮਿੰਟ, ਕਾਂਗਰਸ ਕਿਉਂ ਨਹੀਂ,
ਦੂਜੀ ਪਾਰਟੀ ਨਾਲ, ਕਿਸੇ ਹੋਰ ਪਾਰਟੀ ਦਾ ਹੱਕ 'ਚ ਤੁਸੀਂ
ਫਿਰ ਨਹੀਂ ਨਹੀਂ,
ਆਮ ਆਦਮੀ ਕਿਉਂ ਨਹੀਂ, ਅਕਾਲੀ
ਹੈ ਨਹੀਂਗੇ, ਫਿਰ ਬੀਜੇਪੀ ਦੇ ਕਿਉਂ ਨਹੀਂ ਹੱਕ
ਚਲੋ
ਦਲ ਕਿਉਂ ਨਹੀਂ?
'ਚ ਹੈਗੇ?
ਇੱਕ ਅਸੀਂ ਤਾਂ ਫਿਰ ਇੱਕ ਗੱਲ ਬੜੀ ਸਪਸ਼ਟ ਰੱਖਦੇ ਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਨਾ 50 ਤੋਂ 60 ਸੀਟਾਂ ਐਸੀਆਂ ਨੇ ਜਿਹੜੀ ਹਿੰਦੂ ਬਹੁਲ ਆਬਾਦੀ ਵਾਲੀਆਂ, ਉੱਥੇ ਹਿੰਦੂ ਉਮੀਦਵਾਰ ਉਤਾਰੇ ਜਾਣੇ ਚਾਹੀਦੇ ਆ, ਕਿਉਂਕਿ ਚਾਹੇ ਜਦੋਂ ਵੀ ਵਿਧਾਨ ਸਭਾ ਦੇ ਚੁਣਾਵ ਹੁੰਦੇ ਨੇ, ਕਾਂਗਰਸ ਹੋਵੇ ਚਾਹੇ ਅਕਾਲੀ ਹੋਵੇ, ਬੀਜੇਪੀ ਹੋਵੇ ਚਾਹੇ ਆਮ ਆਦਮੀ ਪਾਰਟੀ ਹੋਵੇ, 20 ਤੋਂ 23 ਸੀਟਾਂ 'ਤੇ ਸਾਡੇ ਹਿੰਦੂ ਉਮੀਦਵਾਰ ਉਤਾਰਦੀ ਹੈ। ਜਦਕਿ 50 ਤੋਂ 60 ਸੀਟਾਂ ਐਸੀਆਂ ਨੇ ਜਿੱਥੇ ਹਿੰਦੂ ਬਹੁਲ ਆਬਾਦੀ ਹੈ, ਉੱਥੇ ਉਮੀਦਵਾਰ ਨਹੀਂ ਉਤਾਰੇ ਜਾਂਦੇ। ਅਗਰ 23 ਉਮੀਦਵਾਰ ਹੀ ਲੜਨਗੇ, ਜਿੱਤ ਕੇ ਕਿੰਨੇ ਆਉਣਗੇ? 10, 12, 13, 14, 15। ਉਹ ਹਿੰਦੂ ਸਮਾਜ ਦੀ ਗੱਲ ਕਿੱਥੋਂ ਕਰਨਗੇ? ਜਦੋਂ 60 'ਚ ਜਿੱਤ ਲੜ ਕੇ ਆਉਣਗੇ, ਜਿੱਤ ਚੁਣਾਵ ਲੜਨਗੇ, 45 ਤੋਂ 50 ਤੱਕ ਜਦੋਂ ਜਿੱਤ ਕੇ ਆਉਣਗੇ, ਫਿਰ ਆਪਣਾ ਹਿੰਦੂ ਪੰਜਾਬ ਦਾ ਸੀਐਮ ਬਣੇਗਾ ਨਹੀਂ ਬਣੇਗਾ? ਬੀਜੇਪੀ ਨਾਲ ਵੀ ਸਾਡਾ ਹੀ ਗੁੱਸਾ। ਬੀਜੇਪੀ ਪੂਰੇ ਹਿੰਦੁਸਤਾਨ ਦੇ ਵਿੱਚ ਹਿੰਦੂ ਦੀ ਗੱਲ ਕਰਦੀ ਹੈ, ਸਨਾਤਨ ਧਰਮ ਦੀ ਗੱਲ ਕਰਦੀ ਹੈ, ਪਰ ਪੰਜਾਬ ਦੇ ਵਿੱਚ ਆ ਕੇ ਉਹ ਹਿੰਦੂ ਸ਼ਬਦ ਦਾ ਪ੍ਰਯੋਗ ਕਿਉਂ ਨਹੀਂ ਕਰਦੀ?
ਚਲੋ ਅਸੀਂ ਤਾਂ ਇਹੀ ਕਹਿੰਦੇ ਵੀ ਜਿਹੜੀ ਪਾਰਟੀ ਕਰੇ ਉਹਦਾ ਮੁੱਲ ਪੈਣਾ ਚਾਹੀਦਾ।
ਹਿੰਦੂ ਸਮਾਜ ਦੀ ਗੱਲ ਕਿਉਂ ਨਹੀਂ ਕਰਦੀ ਖੁੱਲ੍ਹ ਕੇ? ਹਿੰਦੂ ਹਿੱਤ ਦੀ ਗੱਲ ਖੁੱਲ੍ਹ ਕੇ ਕਿਉਂ ਨਹੀਂ ਕਰਦੀ?
ਫਿਰ ਟੰਡਨ ਸਾਹਿਬ, ਤੁਸੀਂ ਤਰਨ ਤਾਰਨ ਜੇ ਇਲੈਕਸ਼ਨਾਂ 'ਚ ਫਿਰ ਬੀਜੇਪੀ ਨੂੰ ਅੱਖਾਂ ਦਿਖਾਣੀਆਂ ਸੀ ਨਾ ਵੀ ਸਾਡੀ ਗੱਲ ਨਹੀਂ ਕਰੋਗੇ ਤਾਂ ਤੁਹਾਡਾ ਵੀ ਵਿਰੋਧ ਕੀਤਾ ਜਾਏਗਾ।
ਇੱਕ ਗੱਲ
ਤੁਸੀਂ ਤਾਂ ਅਲੱਗ ਵਿਰੋਧ ਚਲਾ ਲਿਆ ਉੱਥੇ, ਤੁਸੀਂ ਅਲੱਗ ਵਿਰੋਧ ਚਲਾ ਲਿਆ ਉੱਥੇ।
ਅਸੀਂ ਕੀ ਕਹਿੰਦੇ ਆ, ਅਸੀਂ ਕੀ ਕਹਿੰਦੇ ਆ, ਅਸੀਂ ਕੀ ਕਹਿੰਦੇ? ਅਸੀਂ ਬੀਜੇਪੀ ਦਾ ਨਾ ਵਿਰੋਧ ਕਰਦੇ ਹਾਂ, ਨਾ ਸਮਰਥਨ ਕਰਦੇ ਹਾਂ। ਸੁਣੋ ਮੇਰੀ ਗੱਲ ਨੂੰ, ਅਸੀਂ ਕਹਿੰਦੇ ਪੰਜਾਬ ਦੇ ਅੰਦਰ ਜਿਹੜਾ ਬੰਦਾ ਪੰਜਾਬੀ ਹਿੰਦੂ ਦੇ ਹਿੱਤ ਦੀ ਗੱਲ ਕਰੂਗਾ, ਚਾਹੇ ਉਹ ਕੋਈ ਵੀ ਪਾਰਟੀ ਹੋਵੇ, ਚਾਹੇ ਉਹ ਅਕਾਲੀ ਦਲ ਹੀ ਕਿਉਂ ਨਾ ਹੋਵੇ, ਅਸੀਂ ਉਹਦਾ ਸਮਰਥਨ ਕਰਾਂਗੇ। ਪਰ ਸਾਨੂੰ ਮੁੱਖ ਮੰਤਰੀ ਉਹ ਹਿੰਦੂ ਦਵੇ। ਜੇ ਸਾਡੀਆਂ 72 ਸੀਟਾਂ, ਜੇ 70 72 ਸੀਟਾਂ ਸਾਡੀਆਂ ਹਿੰਦੂ ਹੈ ਨਾ, ਉੱਥੇ ਹਿੰਦੂ ਕੈਂਡੀਡੇਟ ਖੜੇ ਕਰੇ, ਸਾਡੀ ਗੱਲ ਇਹ ਸੁਣੇ, ਅਸੀਂ ਉਸ ਪਾਰਟੀ ਦਾ ਸਮਰਥਨ ਕਰਾਂਗੇ। ਕਿਉਂ ਨਹੀਂ ਕਰਾਂਗੇ?
ਇੱਕ ਗੱਲ ਤਾਂ ਹੁਣ ਤੁਹਾਨੂੰ ਪੋਜ਼ਿਟਿਵ ਹੋ ਗਈ ਵੀ ਸ਼ਿਵ ਸੈਨਾ ਦੀ ਗੱਲ ਲੋਕ ਸੁਣਨ ਲੱਗ ਗਏ, ਕਿਉਂਕਿ ਤਰਨ ਤਾਰਨ ਦਾ ਨਹੀਂ ਨਹੀਂ ਨਹੀਂ, ਗੱਲ ਤਾਂ ਸੁਣੋ, ਤਰਨ ਤਾਰਨ ਦੇ ਵਿੱਚ ਜਿਹੜਾ ਰਿਜ਼ਲਟ ਆਇਆ ਉਹ
ਪਹਿਲਾਂ ਵੀ ਸੁਣਦੇ ਸੀ। ਨਹੀਂ ਨਹੀਂ, ਇਹ ਮੀਡੀਆ ਨੂੰ
ਮੈਂ ਤੁਹਾਨੂੰ ਗੱਲ ਕਲੀਅਰ, ਮੈਂ ਸਿੱਧੀ ਦੀ ਪੱਤਰਕਾਰ ਸਾਹਿਬ, ਮੈਂ ਇੱਕ ਗੱਲ ਫੇਰ ਗੱਲ ਕਲੀਅਰ ਕਰਨਾ ਚਾਹੁੰਦਾ ਸਾਰਿਆਂ ਨੂੰ, ਹਿੰਦੂ ਜਾਗੋ ਕੋਰ ਕਮੇਟੀ ਦੀ ਗੱਲ ਲੋਕ ਸੁਣਨ ਲੱਗ ਗਏ, ਹਿੰਦੂ ਪੰਚਾਇਤ ਦੀ ਗੱਲ ਲੋਕ ਸੁਣਨ ਲੱਗ ਗਏ।
ਸ਼ਿਵ ਸੈਨਾ ਦੀ ਗੱਲ ਸੁਣੀ ਗਈ ਹੈ ਤਾਂ ਹੀ ਆਇਆ ਨਾ ਵੀ ਤੁਸੀਂ ਕਹਿੰਦੇ ਮਨਦੀਪ ਸਿੰਘ ਦੀ ਜ਼ਮਾਨਤ ਜ਼ਬਤ ਕੀਤੀ ਜਾਵੇ। ਆ ਲਓ, ਆ ਲਓ, ਲਓ,
ਮੈਂ ਬੜੀ ਸਪਸ਼ਟ ਜਿਹੀ ਗੱਲ ਕਰਨਾ ਵਾ, ਤੁਸੀਂ ਦੂਜੇ ਪਾਸੇ ਕੋਈ ਸਾਫ਼ ਗੱਲ ਹੋਰ ਵੀ ਕਹਿ ਦਿੰਦਾ, ਅਗਰ ਅਸੀਂ ਬੀਜੇਪੀ ਦੀ ਗੱਲ ਨਹੀਂ ਕਰਦੇ, ਬੀਜੇਪੀ ਨੂੰ ਸਮਰਥਨ ਨਹੀਂ ਕਰਦੇ। ਬਿਲਕੁਲ ਸਾਫ਼ ਸਪਸ਼ਟ ਗੱਲ ਹੈ, ਜਦ ਤੱਕ ਹਿੰਦੂ ਸਮਾਜ ਦੀ ਗੱਲ ਨਹੀਂ ਕਰਦਾ ਬੀਜੇਪੀ, ਜਦ ਤੱਕ ਖੁੱਲ੍ਹੇ ਮੰਚਾਂ 'ਚ, ਵੱਡੇ ਵੱਡੇ ਮੰਚਾਂ 'ਤੇ ਹਿੰਦੂ ਹਿੱਤਾਂ ਦੀ ਗੱਲ ਨਹੀਂ ਕਰਦੀ, ਮੰਦਰਾਂ ਸਾਡੇ ਹਿੱਤਾਂ ਦੀ ਗੱਲ ਨਹੀਂ ਕਰਦੀ, ਸਾਡੇ ਦੇਵੀ ਦੇਵਤਾ ਦੇ ਹਿੱਤਾਂ ਦੀ ਗੱਲ ਨਹੀਂ ਕਰਦੀ, ਜਦ ਤੱਕ ਹਿੰਦੂ ਜਾਗੋ ਕੋਰ ਕਮੇਟੀ ਪੰਜਾਬ ਦੇ ਵਿੱਚ ਬੀਜੇਪੀ ਦਾ ਸਮਰਥਨ ਨਹੀਂ ਕਰਦੀ। ਸਿਰਫ ਸਮਰਥਨ ਉਸ ਦਾ ਗੱਲ ਜਿਹੜੀ ਪਾਰਟੀ ਸਾਡੀ ਵੱਧ ਤੋਂ ਵੱਧ ਸੀਟਾਂ, ਸਾਡੇ 50 ਤੋਂ 55, 60 ਤੋਂ 50 ਤੋਂ 60 ਸੀਟਾਂ ਕਹਿ ਰਿਹਾ ਸਾਡੇ ਵਿਧਾਨ ਸਭਾ ਹਿੰਦੂ ਬਹੁਲ ਆਬਾਦੀ ਵਾਲੀ ਹੈ, ਜਿਹੜੀ ਵੀ ਰਾਜਨੀਤਿਕ ਪਾਰਟੀ ਸਾਡੇ ਉਮੀਦਵਾਰਾਂ ਨੂੰ ਵੱਧ ਤੋਂ ਵੱਧ ਸੀਟਾਂ 'ਤੇ ਖੜਾਏਗੀ, ਅਸੀਂ ਉਹਨਾਂ ਦਾ ਸਮਰਥਨ ਕਰਾਂਗੇ।
ਕਿੱਦਾਂ ਦੇਖਦੇ ਹੋ?
ਵੈਸੇ ਤਾਂ ਸਾਡੀ ਕੋਸ਼ਿਸ਼ ਹੈ, ਸਾਡੀ ਆਪਸ ਵਿੱਚ ਚਰਚਾ ਚੱਲ ਰਹੀ ਹੈ ਵੀ ਜਲਦੀ ਹਿੰਦੂ ਜਾਗੋ ਕੋਰ ਕਮੇਟੀ ਹਿੰਦੂ ਪੰਚਾਇਤ ਦੇ ਰਾਹੀਂ ਆਪਣੇ ਉਮੀਦਵਾਰ 2017 2027 25 ਦੇ ਚੁਣਾਵ, 2027 ਦੇ ਚੁਣਾਵ ਦੇ ਵਿੱਚ ਉਮੀਦਵਾਰ ਉਤਾਰੇ।
ਮਤਲਬ ਪਾਰਟੀ ਹੁਣ ਪੂਰੀ ਤਰ੍ਹਾਂ ਤਿਆਰ ਹੈ, ਹਰ ਅਸੈਂਬਲੀ 'ਚ ਲੜੋਗੇ ਇਲੈਕਸ਼ਨ ਫਿਰ?
ਮੈਂ ਕੀ ਕਹਿ ਰਿਹਾ ਤੁਹਾਨੂੰ, ਜਿੱਥੇ ਜਿੱਥੇ ਹਿੰਦੂ ਬਹੁਲ ਆਬਾਦੀ ਹੋਏਗੀ, ਉੱਥੇ ਹਿੰਦੂ ਪੰਚਾਇਤ ਆਪਣਾ ਵੱਡਾ ਅਹਿਮ ਰੋਲ ਅਦਾ ਕਰੇਗੀ।
ਬਹੁਤ ਬਹੁਤ ਵਧੀਆ ਗੱਲ ਕੀਤੀ ਤੁਸੀਂ ਵੀ ਅਸੈਂਬਲੀ ਤੁਹਾਡੇ ਹਰ ਇਲੈਕਸ਼ਨ ਦੇ ਵਿੱਚ ਤੁਸੀਂ ਅੱਗੇ ਜਾ ਕੇ ਕੰਮ ਕਰੋਗੇ। ਕਿੱਦਾਂ ਦੇਖਦੇ ਹੋ ਅਕਾਲੀ ਦਲ ਜਿੱਦਾਂ ਉੱਭਰ ਕੇ ਬਾਹਰ ਆਇਆ ਤਰਨ ਤਾਰਨ ਦੀ ਚੋਣ ਦੇ ਵਿੱਚ, ਕੀ ਲੱਗਦੇ ਹੋ ਪੋਜ਼ਿਟਿਵਿਟੀ ਇਸ ਚੀਜ਼ ਦੇ, ਪੰਜਾਬ ਦੇ ਹਾਲਾਤ ਸੁਧਰਨਗੇ ਅਕਾਲੀ ਦਲ ਨੂੰ ਲੈ ਕੇ ਕਿ ਨਹੀਂ?
ਮੈਂ ਜਿਹੜੀ ਗੱਲ ਕਰਾਂ, ਅਕਾਲੀ ਦਲ ਨੇ ਆਪਣੇ ਸਮੇਂ ਦੇ ਵਿੱਚ ਸਿੱਖ ਸਮਾਜ ਲਈ ਤਾਂ ਬੜਾ ਵੱਡਾ ਕੰਮ ਕੀਤਾ। ਮੈਂ ਕਿਸੇ ਦੀ ਕੋਈ ਰਾਏ ਨਹੀਂ, ਉਹਨਾਂ ਨੇ ਆਪਣੇ ਸਿੱਖ ਸਮਾਜ ਲਈ ਤਾਂ ਬੜਾ ਕੰਮ ਕੀਤਾ, ਪਰ ਹਿੰਦੂ ਸਮਾਜ ਦਾ ਚੌਥੇ ਦਰਜੇ ਦਾ ਵਿਵਹਾਰ ਕੀਤਾ। ਜਦ ਤੱਕ ਕੋਈ ਵੀ ਰਾਜਨੀਤਿਕ ਪਾਰਟੀ ਹਿੰਦੂ ਸਮਾਜ ਦਾ ਅੱਛਾ ਨਹੀਂ ਸੋਚੇਗੀ, ਹਿੰਦੂ ਸਮਾਜ ਦਾ ਰਾਜਨੀਤਿਕ ਹੱਕ ਨਹੀਂ ਦੇਗੀ, ਸਮਾਜਿਕ ਹੱਕ ਨਹੀਂ ਦੇਗੀ, ਧਾਰਮਿਕ ਹੱਕ ਨਹੀਂ ਦਿੰਦੀ, ਜਦ ਤੱਕ ਹਿੰਦੂ ਜਾਗੋ ਕੋਰ ਕਮੇਟੀ, ਹਿੰਦੂ ਪੰਚਾਇਤ ਉਹਦਾ ਸਮਰਥਨ ਨਹੀਂ ਕਰੇਗੀ।
ਨਹੀਂ, ਮੈਨੂੰ ਨਾ ਟੰਡਨ ਸਾਹਿਬ, ਮੈਂ ਥੋੜ੍ਹਾ ਜਿਹਾ ਅਸਮੰਜਸ 'ਚ ਰਹਿ ਜਾਂਦਾ ਵੀ ਸ਼ਿਵ ਸੈਨਾ ਜਾਂ ਹਿੰਦੂ ਜਥੇਬੰਦੀਆਂ, ਕਿਹੜੀ ਪਾਰਟੀ ਹੈ ਪੰਜਾਬ ਦੇ ਵਿੱਚ ਜਿਹਦੇ ਨਾਲ ਅਟੈਚ ਹੋਣ ਨੂੰ ਤਿਆਰ ਨੇ ਜਾਂ ਜਿਹਦੀ ਗੱਲ ਕਰਨ ਲਈ ਤਿਆਰ ਨੇ, ਜਿਹਦੀ ਗੱਲ ਲੋਕਾਂ ਤੱਕ ਕੀਤੀ ਜਾਵੇ? ਤੁਹਾਡੇ ਹਿਸਾਬ ਨਾਲ ਤਾਂ ਕੋਈ ਪਾਰਟੀ ਹੈ ਨਹੀਂ ਜਿਹਦੇ ਨਾਲ ਤੁਹਾਡਾ ਗਠਬੰਧਨ ਹੋ ਸਕੇ, ਤੁਹਾਡੀ ਗੱਲ ਉਹ ਸੁਣ ਸਕੇ, ਉਹਨਾਂ ਦੀ ਗੱਲ ਤੁਸੀਂ ਸੁਣ ਸਕੋ। ਫਿਰ ਕਿੱਦਾਂ ਚੱਲੇਗੀ ਕੰਮ? ਪੰਜਾਬ ਦੀ ਬਾਗਡੋਰ ਕਿੱਦਾਂ ਚੱਲੇਗੀ?
ਤਰਨ ਤਾਰਨ ਦੇ ਉਪ ਚੁਣਾਵ ਦੇ ਰਿਜ਼ਲਟ ਤੋਂ ਬਾਅਦ ਜਲਦੀ ਹੀ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ, ਹਰ ਖੇਤਰ ਦੇ ਵਿੱਚ ਜਾ ਜਾ ਕੇ ਹਿੰਦੂ ਪੰਚਾਇਤਾਂ ਕੀਤੀਆਂ ਜਾ ਰਹੀਆਂ, ਸ਼ੁਰੂ ਕਰ ਦਿੱਤੀਆਂ ਜਾ ਰਹੀਆਂ। ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਸਾਡੇ ਉਮੀਦਵਾਰ ਤੇ ਕੈਂਡੀਡੇਟ ਤੇ ਤਿਆਰੀਆਂ ਸ਼ੁਰੂ ਕੀਤੀਆਂ ਜਾ ਰਹੀਆਂ। ਆਉਣ ਵਾਲੇ 2027 ਦੇ ਚੁਣਾਵਾਂ ਦੇ ਵਿੱਚ ਹਿੰਦੂ ਪੰਚਾਇਤ ਆਪਣੇ ਉਮੀਦਵਾਰ ਪੰਜਾਬ ਦੇ ਵਿਧਾਨ ਸਭਾ ਚੁਣਾਵ 'ਚ ਖੜ੍ਹੀ ਕਰੇਗੀ।
ਕਾਂਗਰਸ ਕਹਿੰਦੇ ਹਿੰਦੂਆਂ ਦੀ ਗੱਲ ਕਰਦੀ, ਪਰ ਉਹਨੂੰ ਵੀ ਚੌਥੇ ਪੰਜਵੇਂ ਨੰਬਰ ਤੇ ਮਾਰਿਆ ਤਰਨ ਤਾਰਨ ਦੇ ਲੋਕਾਂ ਨੇ।
ਮੈਂ ਫਿਰ ਕੀ ਕਿਹਾ, ਜਿਹੜੀ ਹਿੰਦੂ, ਜੋ ਹਿੰਦੂ ਹਿੱਤ ਕੀ ਬਾਤ ਕਰੇਗਾ ਵਹੀ ਪੰਜਾਬ ਪੇ ਰਾਜ ਕਰੇਗਾ। ਨਿਕਨਾ ਪਾਰਟੀ ਨੇ ਨਾਅਰਾ ਦਿੱਤਾ ਸੀਗਾ ਨਿਆ ਪੰਜਾਬ ਕਿਸੇ ਪਾਰਟੀ ਦੇ ਨਾਲ, ਮੈਂ ਫਿਰ ਕਹਿ ਰਿਹਾ, ਨਿਆ ਪੰਜਾਬ ਸਨਾਤਨ ਦੇ ਨਾਲ, ਇਹ ਨਾਅਰੇ ਨਾਲ ਹਿੰਦੂ ਪੰਚਾਇਤ, ਹਿੰਦੂ ਜਾਗੋ ਕੋਰ ਕਮੇਟੀ ਪੰਜਾਬ ਦਾ ਜਲਦ ਦੌਰਾ ਕਰੇਗੀ।
ਸੋ ਅੱਜ ਲੱਗਦਾ ਵੀ ਜਿਹੜੀ ਅੱਜ ਖੁਸ਼ੀ ਮਨਾਈ ਜਾ ਰਹੀ ਉਹ ਕਿਤੇ ਨਾ ਕਿਤੇ ਵਧੀਆ ਢੰਗ ਨਾਲ ਸ਼ਿਵ ਸੈਨਾ ਅੱਗੇ ਨਿਪਰ ਕੇ ਆਈ ਤੇ ਅੱਗੇ ਆਉਣ ਵਾਲੇ ਸਮੇਂ 'ਚ ਹੋਰ ਵਧੀਆ ਕੰਮ ਕੀਤੇ ਜਾਣਗੇ ਸ਼ਿਵ ਸੈਨਾ ਵੱਲੋਂ।
ਮੈਂ ਸ਼ਿਵ ਸੈਨਾ ਦੀ ਤਾਂ ਨਹੀਂ ਗੱਲ ਕਰਦਾ, ਮੈਂ ਹਿੰਦੂ ਜਾਗੋ ਕੋਰ ਕਮੇਟੀ ਤੇ ਹਿੰਦੂ ਪੰਚਾਇਤ ਦੀ ਬੜੀ ਅੱਛੀ ਗੱਲ ਕਰ ਰਿਹਾ।
ਨਹੀਂ, ਤੁਹਾਡੀ ਜਿਹੜੀ ਪਛਾਣ ਹੈ ਨਾ, ਜਦੋਂ ਤੁਹਾਡੀ ਫੇਸ ਅੱਗੇ ਆ ਜਾਂਦਾ ਨਾ, ਉਹ ਸ਼ਿਵ ਸੈਨਾ ਦਾ ਫੇਸ ਆ ਜਾਂਦਾ ਅੱਗੇ।
ਜਿਹੜੀ ਉਹਦੀ ਭੂਮਿਕਾ, ਮੇਰੀ ਪਹਿਚਾਣ ਹਮੇਸ਼ਾ ਹੀ ਮੇਰੀ ਪਹਿਚਾਣ ਹਮੇਸ਼ਾ ਹੀ ਸ਼ਿਵ ਸੈਨਾ ਰਹੂਗੀ, ਮੈਂ ਫਿਰ ਕਹਿ ਰਿਹਾ। ਪਰ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਅਹਿਮ ਰੋਲ ਅਦਾ ਕਰਨ ਜਾ ਰਹੀ 2027 ਦੇ ਚੁਣਾਵਾਂ ਦੇ ਵਿੱਚ ਹਿੰਦੂ ਪੰਚਾਇਤ ਬੜਾ ਵੱਡਾ ਰੋਲ ਅਦਾ ਕਰਨ ਜਾ ਰਹੀ ਹੈ।
ਧੰਨਵਾਦ ਜੀ। ਸੋ ਇਹ ਸੀਗੇ ਰਾਜੀਵ ਟੰਡਨ ਜੀ, ਇਹਨਾਂ ਦਾ ਕਹਿਣਾ ਵੀ ਪੰਜਾਬ ਦੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਇਲੈਕਸ਼ਨ ਵਿੱਚ ਹਿੰਦੂਆਂ ਲਈ ਇੱਕ ਵੱਖਰਾ ਸਿਸਟਮ ਚੱਲੇਗਾ, ਇੱਕ ਵੱਖਰੀ ਨਿਆਂ ਸਿਸਟਮ ਚੱਲੇਗਾ। ਪਾਰਟੀ ਚਾਹੇ ਕੋਈ ਹੋਵੇ, ਜਿਹੜੀ ਹਿੰਦੂਆਂ ਦੀ ਗੱਲ ਕਰੇਗੀ ਉਹਦੇ ਨਾਲ ਸ਼ਿਵ ਸੈਨਾ ਜਿਹੜੀ ਅਟੈਚ ਹੋਏਗੀ, ਸ਼ਿਵ ਸੈਨਾ ਉਹਦੇ ਹੱਕ ਦੀ ਗੱਲ ਕਰੇਗੀ। ਸੋ ਆਉਣ ਵਾਲਾ ਸਮਾਂ ਦੱਸੇਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਸ਼ਿਵ ਸੈਨਾ ਕੀ ਰੁਖ ਅਖਤਿਆਰ ਕਰਦੀ ਹੈ, ਕੀ ਰਾਜਨੀਤਿਕ ਮਾਹੌਲ ਬਣੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਤੁਹਾਨੂੰ ਅਪਡੇਟ ਦਿੱਤੀ ਹੈ ਤਰਨ ਤਾਰਨ ਦੀ ਜਿਮਨੀ ਚੋਣ ਨੂੰ ਲੈ ਕੇ ਜੋ ਜਿੱਤ ਹੋਈ ਸੀ ਉਹਦੇ ਤੇ ਖੁਸ਼ੀ ਜਿਹੜੀ ਹੈ ਉਹ ਮਨਾਈ ਗਈ ਹੈ। ਲੱਡੂ ਵੰਡੇ ਗਏ ਨੇ, ਗੁਲਾਬ ਜਾਮਨ ਵੰਡੇ ਗਏ ਨੇ, ਰਸਗੁੱਲੇ ਵੰਡੇ ਗਏ ਨੇ। ਸੋ ਆਉਣ ਵਾਲਾ ਸਮਾਂ ਦੱਸੇਗਾ 2027 'ਚ ਕਿਸ ਢੰਗ ਨਾਲ ਰਾਜਨੀਤੀ ਹੁੰਦੀ ਹੈ। ਕੈਮਰਾਮੈਨ ਜਸਵਿੰਦਰ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।